ਆਓ ਗੁਰਬਾਣੀ ਵਿਚਾਰ ਨਾਲ ਜੁੜੀਏ, ਗੁਰਬਾਣੀ ਸੁਣੀਏ, ਗੁਰਬਾਣੀ ਸਮਝੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਸ਼ਬਦ ਮਲਾਰ ਰਾਗ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਹੈ। ਮਲਾਰ ਮਹੱਲਾ ਪਹਿਲਾ। ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ। ਜਿਨ ਤਨ ਪਿਰ ਕਾ ਸਾਧ ਨਾ ਜਾਣਿਆ, ਸਾ ਬਿਲਖ ਬਦਨ ਕੁਮਲਾਨੀ। ਭਈ ਨਿਰਾਸੀ ਕਰਮ ਕੀ ਫਾਸੀ, ਬਿਨ ਗੁਰ ਭਰਮ ਭੁਲਾਨੀ। ਜਿਨ ਤਨ ਪਿਰ ਕਾ ਸਾਧ ਨਾ ਜਾਣਿਆ, ਸਾ ਬਿਲਖ ਬਦਨ ਕੁਮਲਾਨੀ। ਜਿਸ ਜੀਵ ਇਸਤਰੀ ਨੇ ਪ੍ਰਭੂ ਪਤੀ ਦੇ ਮਿਲਾਪ ਦਾ ਆਨੰਦ ਹੀ ਨਹੀਂ ਸਮਝਿਆ, ਭਾਵ ਆਨੰਦ ਹੀ ਨਹੀਂ ਮਾਣਿਆ, ਉਹ ਸਦਾ ਹੀ ਦੁਨੀਆ ਦੇ ਝਮੇਲਿਆਂ ਵਿੱਚ ਵਿਆਕੁਲ ਰਹਿੰਦੀ ਹੈ। ਭਾਵ ਜਿਸ ਜੀਵ ਨੇ ਉਸ ਪਰਮੇਸ਼ਵਰ ਪਤੀ ਦਾ ਆਨੰਦ ਨਹੀਂ ਮਾਣਿਆ, ਉਹ ਉਸ ਦੇ ਨਾਮ ਤੋਂ ਬਿਨਾਂ ਵਿਆਕੁਲ ਰਹਿੰਦੇ ਹਨ। ਉਹਨਾਂ ਦਾ ਚਿਹਰਾ ਕੁਮਲਾਇਆ ਰਹਿੰਦਾ ਹੈ, ਬਿਲਖ ਬਦਨ ਕੁਮਲਾਨੀ। ਭਈ ਨਿਰਾਸੀ ਕਰਮ ਕੀ ਫਾਸੀ, ਬਿਨ ਗੁਰ ਭਰਮ ਭੁਲਾਨੀ। ਕਿਉਂਕਿ ਦੁਨੀਆ ਵਾਲੀਆਂ ਆਸਾਂ ਪੂਰੀਆਂ ਨਾ ਹੋਣ ਕਰਕੇ ਉਹਦਾ ਦਿਲ ਹਮੇਸ਼ਾ ਟੁੱਟਿਆ ਰਹਿੰਦਾ ਹੈ, ਮੁਰਝਾਇਆ ਰਹਿੰਦਾ ਹੈ ਤੇ ਆਪਣੇ ਕੀਤੇ ਕਰਮਾਂ ਦੇ ਸੰਸਕਾਰਾਂ ਦੀ ਫਾਹੀ ਉਹਦੇ ਗਲ ਵਿੱਚ ਪਈ ਰਹਿੰਦੀ ਹੈ ਤੇ ਗੁਰੂ ਦੀ ਸ਼ਰਨ ਨਾ ਆਉਣ ਕਰਕੇ ਭਟਕਣਾ ਵਿੱਚ ਪੈ ਕੇ ਉਹ ਜੀਵਨ ਦੇ ਸਹੀ ਰਸਤੇ ਤੋਂ ਖੁੰਝੀ ਹੋਈ ਹੈ। ਬਰਸ ਕਣਾ ਮੇਰਾ ਪਿਰ ਘਰ ਆਇਆ, ਬਲ ਜਾਵਾਂ ਗੁਰ ਆਪਣੇ ਪ੍ਰੀਤਮ, ਜਿਨ ਹਰ ਪ੍ਰਭ ਆਣ ਮਿਲਾਇਆ। ਪਾਤਸ਼ਾਹ ਕਹਿੰਦੇ, ਹੇ ਬੱਦਲ ਐਸੀ ਵਰਖਾ ਕਰ, ਹੇ ਗੁਰੂ ਐਸੀ ਵਰਖਾ ਕਰ, ਤੇਰੇ ਨਾਮ ਦੀ ਵਰਖਾ ਦੀ ਬਰਕਤ ਨਾਲ ਮੇਰਾ ਪਤੀ ਪ੍ਰਭੂ ਮੇਰੇ ਹਿਰਦੇ ਵਿੱਚ ਆ ਵਸੇ। ਬਰਸ ਕਨ ਮੇਰਾ ਪਿਰ ਘਰ ਆਇਆ, ਬਲ ਜਾਵਾਂ ਗੁਰ ਆਪਣੇ ਪ੍ਰੀਤਮ, ਜਿਨ ਹਰ ਪ੍ਰਭ ਆਣ ਮਿਲਾਇਆ। ਰਹਾਉ। ਮੈਂ ਆਪਣੇ ਪ੍ਰੀਤਮ ਤੋਂ ਬਲਿਹਾਰ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ।
ਜਿਸ ਨੇ ਹਰੀ ਪ੍ਰਭੂ ਲਿਆ ਕੇ ਮੈਨੂੰ ਮਿਲਾਇਆ ਹੈ। ਨੌ ਤਨ ਪ੍ਰੀਤ ਸਦਾ ਠਾਕੁਰ ਸਿਉ ਆਨ ਦਿਨ ਭਗਤ ਸੁਹਾਵੀ। ਉਹਨਾਂ ਦੀ ਪ੍ਰਭੂ ਨਾਲ ਸਦਾ ਨਵੀਂ ਪ੍ਰੀਤ ਬਣੀ ਰਹਿੰਦੀ ਹੈ। ਪਿਆਰ ਵਾਲਾ ਚਾਉ ਕਦੇ ਵੀ ਢੈਲਾ ਨਹੀਂ ਪੈਂਦਾ, ਮੱਠਾ ਨਹੀਂ ਪੈਂਦਾ। ਉਹ ਹਰ ਰੋਜ਼ ਪ੍ਰਭੂ ਭਗਤੀ ਕਰਦੇ ਹਨ, ਜੋ ਉਹਨਾਂ ਨੂੰ ਆਤਮਿਕ ਸੁੱਖ ਦੇਈ ਰੱਖਦੀ ਹੈ। ਆਤਮਿਕ ਸੁੱਖ ਬਾਣੀ ਨਾਲ, ਨਿਤਨੇਮ ਨਾਲ ਤੇ ਪ੍ਰਮਾਤਮਾ ਦੀ ਜੀ ਦੇ ਸਿਮਰਨ ਨਾਲ ਮਿਲਦਾ ਹੈ। ਪਰ ਮਨੁੱਖ ਆਤਮਿਕ ਸੁੱਖ ਜਿਹੜਾ ਉਹ ਹੋਰ ਚੀਜ਼ਾਂ ਵਿੱਚੋਂ ਲੱਭਦਾ ਹੈ। ਮੰਨ ਲਓ ਜਿਵੇਂ ਪਦਾਰਥਾਂ ਵਿੱਚੋਂ ਜਾਂ ਸਾਡੀ ਦੁਨਿਆਵੀ ਆਸਾਂ ਹਨ, ਉਹਨਾਂ ਵਿੱਚੋਂ ਬੰਦਾ ਇਹ ਸੋਚਦਾ ਵੀ ਸ਼ਾਇਦ ਇਹਨਾਂ ਵਿੱਚ ਸੁੱਖ ਹੈ, ਪਰ ਪਾਤਸ਼ਾਹ ਕਹਿੰਦੇ ਨਹੀਂ, ਜੋ ਸੁੱਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇਹ। ਜੇ ਤੂੰ ਸਦਾ ਵਾਸਤੇ ਸੁੱਖ ਚਾਹੁੰਦਾ ਹੈ ਤਾਂ ਤੈਨੂੰ ਗੁਰੂ ਜੀ ਦੀ ਸ਼ਰਨ ਵਿੱਚ ਆਉਣਾ ਪਵੇਗਾ। ਮੁਕਤ ਪਏ ਗੁਰ ਦਰਸ਼ ਦਿਖਾਇਆ, ਜੁਗ ਜੁਗ ਭਗਤ ਸੁਹਾਵੀ। ਜਿਨ੍ਹਾਂ ਜੀਵਾਂ ਨੂੰ ਗੁਰੂ ਨੇ ਪਰਮਾਤਮਾ ਦਾ ਦਰਸ਼ਨ ਕਰਾ ਦਿੱਤਾ, ਭਾਵ ਗੁਰੂ ਨਾਲ ਜੁੜ ਗਏ, ਉਹ ਇਸ ਬੰਧਨਾਂ ਤੋਂ ਆਜ਼ਾਦ ਹੋ ਜਾਂਦੇ ਆ ਤੇ ਉਹ ਪਰਮਾਤਮਾ ਦੀ ਭਗਤੀ ਕਰਦੇ ਆ ਤੇ ਸੋਭਾ ਖੱਟਦੇ ਹਨ। ਹਮ ਥਾਰੇ ਤੇਰੇ ਭਵਨ ਜਗ ਤੁਮਰਾ, ਤੂੰ ਮੇਰਾ ਹਉ ਤੇਰਾ। ਅਸੀਂ ਤੇਰੇ ਪੈਦਾ ਕੀਤੇ ਹੋਏ ਹਾਂ, ਤਿਨਾਂ ਭਵਨਾਂ ਵਾਲਾ ਸਾਰਾ ਹੀ ਸੰਸਾਰ ਤੇਰਾ ਰਚਿਆ ਹੋਇਆ ਹੈ ਤੇ ਆਪਣੀ ਰਚੀ ਮਾਇਆ ਦੇ ਮੋਹ ਤੋਂ ਤੂੰ ਆਪ ਹੀ ਸਭ ਜੀਵਾਂ ਨੂੰ ਬਚਾਉਂਦਾ ਹੈ। ਇਹ ਰਚਨਾ ਵੀ ਉਹਦੀ ਹੈ ਤੇ ਬਚਾਉਂਦਾ ਵੀ ਉਹ ਆਪ ਹੀ ਹੈ। ਤੇ ਉਹ ਪ੍ਰਭੂ ਮਾਲਕ, ਹੇ ਪਰਮਾਤਮਾ, ਮੈਂ ਤੇਰਾ ਦਾਸ ਹਾਂ, ਮੈਨੂੰ ਕਰਮਾਂ ਦੀ ਫਾਹੀ ਤੋਂ ਤੁਸੀਂ ਬਚਾਉਣਾ ਕਰੋ। ਸਤਿਗੁਰ ਮਿਲਿਆ ਨਿਰੰਜਣ ਪਾਇਆ, ਬਹੁਰ ਨਾ ਭਵ ਜਲ ਫੇਰਾ। ਜੇ ਸਤਿਗੁਰੂ ਜੀ ਮਿਲ ਪੈਣ, ਗੁਰੂ ਮਿਲ ਪਵੇ, ਸਤਿਗੁਰ ਮਿਲਿਆ ਨਿਰੰਜਣ ਪਾਇਆ, ਤਾਂ ਮਾਇਆ ਤੋਂ ਰਹਿਤ ਪ੍ਰਭੂ ਜਦੋਂ ਮਿਲ ਜਾਂਦਾ ਤੇ ਮੁੜ ਸੰਸਾਰ ਸਮੁੰਦਰ ਦੇ ਗੇੜ ਵਿੱਚ ਆਉਣਾ ਨਹੀਂ ਪੈਂਦਾ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਵਰਤਾ ਦਿੰਦੇ ਆ, ਬਖਸ਼ਿਸ਼ ਕਰ ਦਿੰਦੇ ਹਨ। ਆਪਣੇ ਪਿਰ ਹਰ ਦੇਖ ਬੇਗਾਸੀ, ਤਉ ਤਨ ਸਾਚ ਸਿੰਗਾਰੋ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਜੀਵ ਇਸਤਰੀ ਆਪਣੇ ਪ੍ਰਭੂ ਪਤੀ ਨੂੰ ਪ੍ਰਸੰਨ ਕਰਨ ਲਈ ਕਈ ਤਰ੍ਹਾਂ ਦੇ ਧਾਰਮਿਕ ਉਦਮ ਰੂਪ ਸ਼ਿੰਗਾਰ ਕਰਦੀ ਹੈ। ਜਿਵੇਂ ਆਪਾਂ ਕਈ ਤਰ੍ਹਾਂ ਦੇ ਧਾਰਮਿਕ ਕੰਮ ਕਰਦੇ ਹਾਂ, ਆਪਣੇ ਪਿਰ ਹਰ ਦੇਖ ਵਿਗਾਸੀ। ਪ੍ਰਭੂ ਪਤੀ ਨੂੰ ਪ੍ਰਸੰਨ ਕਰਨ ਲਈ ਕਈ ਤਰ੍ਹਾਂ ਦੇ ਧਾਰਮਿਕ ਉੱਦਮ ਰੂਪ ਸ਼ਿੰਗਾਰ ਕਰਦੀ ਹੈ, ਪਰ ਜੀਵ ਇਸਤਰੀ ਦਾ ਸ਼ਿੰਗਾਰ ਤਦੋਂ ਹੀ ਅਟਲ ਸਮਝੋ, ਤਦੋਂ ਹੀ ਸਫਲ ਜਾਣੋ ਜਦੋਂ ਉਹ ਆਪਣੇ ਪਤੀ ਪ੍ਰਭੂ ਨੂੰ ਵੇਖ ਕੇ ਹੁਲਾਰੇ ਵਿੱਚ ਆਉਂਦੀ ਹੈ, ਭਾਵ ਖੁਸ਼ ਹੁੰਦੀ ਹੈ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਤੇਰਾ ਜਿਹੜਾ ਧਾਰਮਿਕ ਉੱਦਮ ਤੂੰ ਕਰਦਾ ਹੈ, ਕਈ ਤਰ੍ਹਾਂ ਦੇ ਧਾਰਮਿਕ ਉੱਦਮ ਕਰਕੇ ਇਹ ਸ਼ਿੰਗਾਰ ਕਰਦਾ ਹੈ, ਇਹ ਸ਼ਿੰਗਾਰ ਕੀਤੇ ਤਾਂ ਸਫਲ ਨੇ ਜੇ ਤੂੰ ਗੁਰੂ ਜੀ ਦੇ ਨਾਲ, ਗੁਰੂ ਜੀ ਦੇ ਉਪਦੇਸ਼ ਨਾਲ ਜੁੜੇਗਾ ਤਾਂ। ਅਕੁਲ ਨਿਰੰਜਣ ਸਿਉ ਸੱਚ ਸਾਚੀ ਗੁਰਮਤਿ ਨਾਮ ਆਧਾਰੋ। ਜਦੋਂ ਸੱਚੇ ਦੇ ਸਿਮਰਨ ਦੇ ਰਾਹੀਂ ਕੁਲ ਰਹਿਤ ਮਾਇਆ ਰਹਿਤ ਪ੍ਰਭੂ ਨਾਲ ਇੱਕ ਰੂਪ ਹੋ ਜਾਂਦੀ ਹੈ, ਤੇ ਜਦੋਂ ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਪ੍ਰਭੂ ਦਾ ਨਾਮ ਉਹਦੇ ਜੀਵਨ ਦਾ ਸਹਾਰਾ ਬਣ ਜਾਂਦਾ ਹੈ। ਜਦੋਂ ਅਸੀਂ ਗੁਰੂ ਜੀ ਦੇ ਚਰਨ ਪਰਸਣ ਤੋਂ ਭਾਵ ਕੀ ਹੈ ਵੀ ਜਦੋਂ ਅਸੀਂ ਗੁਰੂ ਜੀ ਦੀ ਸਿੱਖਿਆ ਤੇ ਤੁਰਦੇ ਹਾਂ, ਜਿਵੇਂ ਜਿਵੇਂ ਸਾਨੂੰ ਗੁਰੂ ਜੀ ਸਮਝਾਉਂਦੇ ਆ ਉਵੇਂ ਉਵੇਂ ਅਸੀਂ ਤੁਰਦੇ ਹਾਂ। ਇੱਕ ਹੁੰਦਾ ਵੀ ਆਪਾਂ ਸ਼ਰਧਾ ਭਾਵਨਾ ਨਾਲ ਆਉਂਦੇ ਆ ਤੇ ਮੱਥਾ ਵੀ ਟੇਕਦੇ ਆ, ਹੋਰ ਕਈ ਤਰ੍ਹਾਂ ਦੀਆਂ ਸੇਵਾਵਾਂ ਕਰਦੇ ਆ, ਧਾਰਮਿਕ ਕੰਮ ਕਰਦੇ ਆ, ਪਰ ਗੁਰੂ ਦੀ ਖੁਸ਼ੀ ਲੈ ਲੈਣੀ ਜਦੋਂ ਉਪਦੇਸ਼ ਨਾਲ ਜੁੜਾਂਗੇ ਤਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਮਿਲ ਜਾਂਦੀ ਹੈ, ਤੇ ਫਿਰ ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਪ੍ਰਭੂ ਪਰਮਾਤਮਾ ਦਾ ਨਾਮ ਉਹਦੇ ਜੀਵਨ ਦਾ ਸਹਾਰਾ ਬਣ ਜਾਂਦਾ ਹੈ। ਮੁਕਤ ਭਈ ਬੰਧਨ ਗੁਰ ਖੋਲੇ, ਸ਼ਬਦ ਸੁਰਤ ਪਤ ਪਾਈ। ਜੋ ਜੀਵ ਇਸਤਰੀ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੋ ਗਈ, ਜਿਹਦੇ ਮਾਇਆ ਦੇ ਬੰਧਨ ਗੁਰੂ ਨੇ ਖੋਲ ਦਿੱਤੇ ਹਨ, ਉਹ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਵਿੱਚ ਸੁਰਤ ਜੋੜ ਕੇ ਪ੍ਰਭੂ ਦੀ ਹਜ਼ੂਰੀ ਵਿੱਚ ਮਾਣ ਹਾਸਲ ਕਰਦੀ ਹੈ। ਨਾਨਕ RAM ਨਾਮ ਰਿਦ ਅੰਤਰ, ਗੁਰਮੁਖ ਮੇਲ ਮਿਲਾਈ। ਪਰਮਾਤਮਾ ਦਾ ਨਾਮ ਸਦਾ ਉਹਦੇ ਹਿਰਦੇ ਵਿੱਚ ਵਸਦਾ ਹੈ ਤੇ ਗੁਰੂ ਜੀ ਦੀ ਸ਼ਰਨ ਪੈ ਕੇ ਉਹ ਪ੍ਰਭੂ ਪਤੀ ਦੇ ਮਿਲਾਪ ਵਿੱਚ ਮਿਲ ਜਾਂਦੀ ਹੈ ਤੇ ਅਭੇਦ ਹੋ ਜਾਂਦੀ ਹੈ। ਮਹੱਲਾ ਪਹਿਲਾ ਮਲਾਰ। ਇਹ ਸ਼ਬਦ ਵੀ ਹੈ ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ। ਪਰ ਦਾਰਾ ਪਰ ਧਨ ਪਰ ਲੋਭਾ, ਹਉਮੈ ਬਿਖੈ ਵਿਕਾਰ। ਦੁਸ਼ਟ ਭਾਉ ਤਜ ਨਿੰਦ ਪਰਾਈ, ਕਾਮ ਕ੍ਰੋਧ ਚੰਡਾਰ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਜਿਹੜਾ ਮਨੁੱਖ ਭਾਈ ਗੁਰੂ ਜੀ ਦਾ ਸ਼ਬਦ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ ਤੇ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਗੁਰੂ ਜੀ ਤੋਂ ਹਾਸਲ ਕਰ ਲੈਂਦਾ ਹੈ, ਉਹ ਪਰਾਈ ਉਹ ਪਰਾਇਆ ਸੰਗ, ਪਰਾਇਆ ਧਨ ਤੇ ਬਹੁਤ ਲਾਲਚ, ਹਉਮੈ ਵਿਸ਼ਿਆਂ ਵਾਲੀ ਰੁਚੀ, ਮੰਦੇ ਕਰਮ, ਪਰ ਦਾਰਾ ਪਰ ਧਨ ਪਰ ਲੋਭਾ ਹਉਮੈ ਵਿਖੈ ਵਿਕਾਰ। ਕੱਲ ਵੀ ਆਪਾਂ ਇਹਦੇ ਪ੍ਰਥਾਏ ਸ਼ਬਦ ਕੱਲ ਪਰਸੋਂ ਪੜ੍ਹਿਆ ਸੀ। ਦੁਸ਼ਟ ਭਾਉ ਤਜ ਨਿੰਦ ਪਰਾਈ, ਕਾਮ ਕ੍ਰੋਧ ਚੰਡਾਰ ਤੇ ਭੈੜੀ ਨੀਅਤ, ਪਰਾਈ ਨਿੰਦਿਆ, ਕਾਮ ਅਤੇ ਕਾਮ ਅਤੇ ਚੰਡਾਲ ਕ੍ਰੋਧ, ਇਹ ਸਭ ਕੁਝ ਉਹ ਤਿਆਗ ਦਿੰਦਾ ਹੈ ਜਿਹਦੇ ਉੱਪਰ ਪਰਮਾਤਮਾ ਜੀ ਦੀ ਬਖਸ਼ਿਸ਼ ਹੋ ਜਾਂਦੀ ਹੈ। ਸਿਰਫ ਇਹ ਚੀਜ਼ਾਂ ਹੀ ਹਨ ਜੋ ਪਰਮਾਤਮਾ ਦੇ ਨਾਲ ਸਾਨੂੰ ਜੁੜਨ ਨਹੀਂ ਦਿੰਦੀਆਂ, ਪਰ ਜਦੋਂ ਅਸੀਂ ਉਪਦੇਸ਼ ਨਾਲ ਜੁੜਦੇ ਹਾਂ ਤਾਂ ਸਾਡੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਬਖਸ਼ਿਸ਼ ਕਰਦੇ ਹਨ, ਸਾਨੂੰ ਇਹਨਾਂ ਵਿਕਾਰਾਂ ਤੋਂ ਬਚਾ ਲੈਂਦੇ ਹਨ। ਮਹਿਲ ਮੈਂ ਬੈਠਾ ਅਗਮ ਅਪਾਰ। ਅਪਹੁੰਚ ਤੇ ਬੇਅੰਤ ਪ੍ਰਭੂ ਜੀ ਹਰੇਕ ਸਰੀਰ ਵਿੱਚ ਬੈਠ ਬੈਠੇ ਹਨ ਤੇ ਮੌਜੂਦ ਹਨ। ਭੀਤਰ ਅੰਮ੍ਰਿਤ ਸੋਈ ਜਨ ਪਾਵੈ, ਜਿਸ ਗੁਰ ਕਾ ਸ਼ਬਦ ਰਤਨ ਆਚਾਰ। ਰਹਾਉ। ਪਾਤਸ਼ਾਹ ਕਹਿੰਦੇ ਵੀ ਉਹੀ ਮਨੁੱਖ ਪ੍ਰਭੂ ਜੀ ਦਾ ਨਾਮ ਅੰਮ੍ਰਿਤ ਹਾਸਲ ਕਰਦਾ ਹੈ ਜਿਹਦੀ ਨਿੱਤ ਦੀ ਕਿਰਿਆ ਗੁਰੂ ਦਾ ਸ੍ਰੇਸ਼ਟ ਸ਼ਬਦ ਆਪਣੇ ਅੰਦਰ ਵਸਾਉਣਾ ਹੋ ਜਾਏ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪਹਿਲਾਂ ਦੱਸਿਆ ਕਿ ਸਾਨੂੰ ਕਿਹੜੇ-ਕਿਹੜੇ ਵਿਕਾਰ ਹੈ ਜਿਹੜੇ ਉਹ ਚਿੰਬੜ ਜਾਂਦੇ ਹਨ। ਉਹ ਦੱਸਿਆ ਸਤਿਗੁਰੂ ਜੀ ਨੇ ਵੀ ਪਰਦਾਰ ਪਰ ਧਨ, ਪਰਾਇਆ ਧਨ ਪਰਾਇਆ ਧਨ, ਪਰ ਲੋਭਾ ਲੋਭ, ਹਉਮੈ ਵਿਖੈ ਵਿਕਾਰ, ਤੇ ਬਹੁਤ ਲਾਲਚ, ਹਉਮੈ ਵਿਸ਼ਿਆਂ ਵਾਲੀ ਰੁਚੀ, ਦੁਸ਼ਟ ਭਾਉ ਤਜ ਨਿੰਦ, ਫਿਰ ਭੈੜੀ ਨੀਅਤ, ਪਰਾਈ ਨਿੰਦਿਆ, ਕਾਮ ਕ੍ਰੋਧ ਹੈ ਜਿਹੜਾ ਉਹ ਚੰਡਾਲ ਦਾ ਰੂਪ ਹੈ, ਇਹ ਸਭ ਕੁਝ ਤਿਆਗ ਦਿੰਦਾ, ਮਹਿਲ ਮੈਂ ਬੈਠੇ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਮਨੁੱਖ ਗੁਰੂ ਦਾ ਸ੍ਰੇਸ਼ਟ ਸ਼ਬਦ ਆਪਣੇ ਅੰਦਰ ਵਸਾਉਣਾ ਉਹਦੀ ਨਿੱਤ ਦੀ ਕਿਰਿਆ ਹੋ ਜਾਂਦੀ ਹੈ। ਭਾਵ ਨਿੱਤ ਜਦੋਂ ਗੁਰੂ ਜੀ ਦਾ ਸ਼ਬਦ ਆਪਣੇ ਮਨ ਵਿੱਚ ਵਸਾਉਂਦਾ ਹੈ, ਨਿੱਤ ਗੁਰੂ ਜੀ ਦੀ ਵਿਚਾਰ ਨਾਲ ਜੁੜਦਾ ਹੈ, ਮਹਾਰਾਜ ਕਹਿੰਦੇ ਆ ਵੀ ਫੇਰ ਬਖਸ਼ਿਸ਼ ਹੁੰਦੀ ਹੈ, ਫੇਰ ਕਿਰਪਾ ਹੁੰਦੀ ਹੈ। ਦੁੱਖ ਸੁੱਖ ਦੋਊ ਸਮ ਕਰ ਜਾਣੈ, ਬੁਰਾ ਭਲਾ ਸੰਸਾਰ। ਮਹਾਰਾਜ ਕਹਿੰਦੇ ਉਹ ਮਨੁੱਖ ਦੁੱਖਾਂ ਨੂੰ ਇੱਕੋ ਜਿਹਾ ਜਾਣਦਾ ਹੈ, ਦੁੱਖ ਵੀ ਤੇ ਸੁੱਖ ਵੀ। ਭਾਵ ਦੁੱਖ ਨੂੰ ਵੀ ਉਹਦੀ ਦਾਤ ਸਮਝਦਾ ਹੈ ਤੇ ਸੁੱਖ ਵੀ ਨੂੰ ਵੀ ਉਹਦੀ ਦਾਤ ਸਮਝਦਾ ਹੈ, ਕਿਉਂਕਿ ਜੇ ਸਿੱਖ ਸੁੱਖ ਉਹਦੀ ਦਾਤ ਹੈ ਤਾਂ ਦੁੱਖ ਵੀ ਉਹਦੀ ਦਾਤ ਹੈ। ਦੁੱਖ ਸੁੱਖ ਦੋਨੋਂ ਸਮ ਕਰ ਜਾਣੈ, ਭਾਵ ਬਰਾਬਰ ਸਮਝਣਾ।
ਦੁੱਖਾਂ ਵਿੱਚ ਬਹੁਤਾ ਘਬਰਾਉਣਾ ਨਾ, ਡੋਲਣਾ ਨਾ। ਬੁਰਾ ਭਲਾ ਸੰਸਾਰ। ਮਹਾਰਾਜ ਕਹਿੰਦੇ ਫਿਰ ਜਗਤ ਵੱਲੋਂ ਮਿਲਦੇ ਚੰਗੇ ਮੰਦੇ ਸਲੂਕ ਨੂੰ ਵੀ ਬਰਾਬਰ ਜਾਣ ਕੇ ਹੀ ਸਹਾਰਦਾ ਹੈ। ਤੇ ਕਿਸੇ ਨੇ ਮਾੜਾ ਕਹਿਤਾ ਤਾਂ ਵੀ ਉਹਨੂੰ ਕੋਈ ਫਰਕ ਨਹੀਂ ਪੈਂਦਾ, ਕਿਸੇ ਨੇ ਚੰਗਾ ਕਹਿਤਾ ਤਾਂ ਵੀ ਉਹਨੂੰ ਕੋਈ ਫਰਕ ਨਹੀਂ ਪੈਂਦਾ। ਇਹ ਅਵਸਥਾ ਬਣ ਜਾਂਦੀ ਹੈ। ਇਹ ਸਭ ਕੁਝ ਹਰੀ ਨਾਮ ਦੀ ਬਰਕਤ ਨਾਲ। ਇਹ ਹੁੰਦਾ ਕਾਹਦੇ ਨਾਲ? ਮਹਾਰਾਜ ਕਹਿੰਦੇ ਇਹ ਹੁੰਦਾ ਹਰੀ ਨਾਮ ਦੀ ਬਰਕਤ ਨਾਲ। ਐਦਾਂ ਨਹੀਂ ਵੀ ਗੱਲਾਂ ਨਾਲ ਅਸੀਂ ਦੁੱਖ ਸੁੱਖ ਨੂੰ ਬਰਾਬਰ ਸਮਝ ਲਾਂਗੇ, ਜਾਂ ਕੋਈ ਸਾਨੂੰ ਮਾੜਾ ਕਹਦੇ ਤੇ ਅਸੀਂ ਤਾਂ ਵੀ ਕੋਈ ਮਹਿਸੂਸ ਨਾ ਕਰੀਏ, ਕੋਈ ਬਹੁਤਾ ਚੰਗਾ ਕਹੇ ਤਾਂ ਵੀ ਕੋਈ ਮਹਿਸੂਸ ਨਾ ਕਰੀਏ। ਇਹ ਚੀਜ਼ਾਂ ਮਿਲਦੀਆਂ ਕਿੱਥੋਂ ਨੇ? ਮਹਾਰਾਜ ਕਹਿੰਦੇ ਆ ਇਹ ਨਾਮ ਦੀ ਬਰਕਤ ਨਾਲ ਮਿਲਦੀਆਂ ਹਨ। ਸੁੱਧ ਬੁੱਧ ਸੁਰਤ ਨਾਮ ਹਰ ਪਾਈਐ, ਸਤ ਸੰਗਤ ਗੁਰ ਪਿਆਰ। ਪਾਤਸ਼ਾਹ ਕਹਿੰਦੇ ਪਰ ਇਹ ਸੂਝ ਬੂਝ ਪ੍ਰਭੂ ਦੇ ਨਾਮ ਵਿੱਚ ਸੁਰਤ ਜੋੜਿਆਂ ਪ੍ਰਾਪਤ ਹੁੰਦੀ ਹੈ। ਇੱਥੇ ਵੀ ਸਤਿਗੁਰੂ ਜੀ ਨੇ ਦੱਸਿਆ ਸੁੱਧ ਬੁੱਧ ਸੁਰਤ ਨਾਮ ਹਰ ਪਾਈਐ। ਇਹ ਕਿਵੇਂ ਮਿਲਦੀ ਹੈ? ਨਾਮ ਹਰ ਪਾਈਐ, ਸਤ ਸੰਗਤ ਗੁਰ ਪਿਆਰ। ਇਹ ਪ੍ਰਮਾਤਮਾ, ਇਹ ਸੂਝ-ਬੂਝ ਪ੍ਰਮਾਤਮਾ ਦੇ ਨਾਮ ਵਿੱਚ ਸੁਰਤ ਜੋੜਿਆਂ ਪ੍ਰਾਪਤ ਹੁੰਦੀ ਹੈ ਤੇ ਸਾਧ ਸੰਗਤ ਵਿੱਚ ਰਹਿ ਕੇ ਗੁਰੂ ਚਰਨਾਂ ਨਾਲ ਪ੍ਰੀਤ ਕੀਤਿਆਂ ਮਿਲਦੀ ਹੈ। ਕਿਉਂਕਿ ਸਤਿਗੁਰੂ ਜੀ ਉਪਾਅ ਵੀ ਦੱਸਦੇ ਆ। ਫਿਰ ਜੇ ਦੱਸਦੇ ਆ ਵੀ ਆਹ ਵਿਕਾਰ ਨੇ, ਇਹਨਾਂ ਤੋਂ ਤੂੰ ਬਚਣਾ ਤੇ ਆਹ ਕੰਮ ਤੂੰ ਕਰਨਾ, ਇਹਦਾ ਕਰਨ ਦਾ ਲਾਭ ਕੀ ਹੈ, ਇਹ ਪ੍ਰਾਪਤ ਕਿੱਥੋਂ ਹੋਊ, ਫਿਰ ਸਤਿਗੁਰੂ ਜੀ ਇਹ ਸਾਨੂੰ ਸਾਰਾ ਕੁਝ ਬਾਣੀ ਵਿੱਚ ਦੱਸਦੇ ਹਨ। ਐਨ ਸਲਾਹ ਹਰ ਨਾਮ ਪ੍ਰਾਪਤ, ਗੁਰਦਾਤਾ ਦੇਵਨਹਾਰ। ਫਿਰ ਜਦੋਂ ਗੁਰੂ ਨਾਮ ਦੀ ਦਾਤ ਦੇਣ ਵਾਲਾ ਹੈ ਤੇ ਨਾਮ ਦੀ ਦਾਤ ਦੇਣ ਵਾਲਾ ਗੁਰੂ ਸਮਰੱਥ ਹੈ, ਜਿਸ ਮਨੁੱਖ ਉੱਤੇ ਕਰਤਾਰ ਦੀ ਨਜ਼ਰ ਹੁੰਦੀ ਹੈ, ਗੁਰੂ ਨਾਨਕ ਦੀ ਨਜ਼ਰ ਪੈ ਜਾਂਦੀ ਹੈ, ਕਿਰਪਾ ਹੁੰਦੀ ਹੈ, ਉਸ ਮਨੁੱਖ ਨੂੰ ਗੁਰੂ ਪਾਸੋਂ ਦਿਨ ਰਾਤ ਫਿਰ ਪ੍ਰਭੂ ਜੀ ਦਾ, ਪ੍ਰਮਾਤਮਾ ਜੀ ਦਾ ਨਾਮ ਮਿਲਿਆ ਰਹਿੰਦਾ ਹੈ, ਭਾਵ ਹੁਕਮ 'ਚ ਰਹਿੰਦਾ। ਸਦਾ ਨਾਮ ਕਿਵੇਂ ਮਿਲਿਆ ਰਹਿੰਦਾ? ਭਾਵ ਉਹਦੇ ਹੁਕਮ ਦੇ ਅੰਦਰ ਜੀਵਨ ਨੂੰ ਬਤੀਤ ਕਰਨਾ। ਗੁਰਮੁਖ ਸਿੱਖ ਸੋਈ ਜਨ ਪਾਏ, ਜਿਸਨੋ ਨਦਰ ਕਰੇ ਕਰਤਾਰ। ਗੁਰੂ ਦੇ ਸਨਮੁਖ ਹੋ ਕੇ ਸਿੱਖਿਆ ਵੀ ਉਹੀ ਮਨੁੱਖ ਲੈ ਸਕਦਾ ਹੈ ਜਿਹਤੇ ਉਹਦੀ ਕਿਰਪਾ ਹੁੰਦੀ ਹੈ, ਜਿਹਤੇ ਉਹਦੀ ਬਖਸ਼ਿਸ਼ ਹੁੰਦੀ ਹੈ, ਉਹਨੂੰ ਸਿੱਖਿਆ ਮਿਲਦੀ ਹੈ। ਕਾਇਆ ਮਹਿਲ ਮੰਦਰ ਘਰ ਹਰ ਕਾ, ਤਿਸ ਮੈਂ ਰਾਖੀ ਜੋਤ ਅਪਾਰ। ਇਹ ਮਨੁੱਖਾ ਸਰੀਰ ਪ੍ਰਮਾਤਮਾ ਦਾ ਮਹਿਲ ਹੈ। ਕਾਇਆ ਮਹਿਲ ਮੰਦਰ ਘਰ ਹਰ ਕਾ, ਤਿਸ ਮੈਂ ਰਾਖੀ ਜੋਤ ਅਪਾਰ। ਇਹ ਮਨੁੱਖਾ ਸਰੀਰ ਪਰਮਾਤਮਾ ਦਾ ਮਹਿਲ ਹੈ।
ਹਰਮੰਦਰ ਇਹੋ ਸਰੀਰ ਹੈ, ਜਿਸ ਸੱਚੇ ਕੀ ਵਿੱਚ ਜੋਤ। ਬਾਅਦ ਜਦੋਂ ਜੋਤ ਨੂੰ ਪਛਾਣ ਲਿਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦੋਂ ਆਪਣਾ ਮੂਲ ਪਛਾਣ ਲਿਆ, ਫਿਰ ਮਹਾਰਾਜ ਕਹਿੰਦੇ ਆ ਵੀ ਕਿਰਪਾ ਹੋ ਜਾਣੀ ਹੈ। ਕਾਇਆ ਮਹਿਲ ਮੰਦਰ ਘਰ ਹਰ ਕਾ। ਇਹ ਮਨੁੱਖਾ ਸਰੀਰ ਪ੍ਰਮਾਤਮਾ ਜੀ ਦਾ ਮਹਿਲ ਹੈ ਤੇ ਪ੍ਰਮਾਤਮਾ ਦਾ ਮੰਦਰ ਹੈ, ਪ੍ਰਮਾਤਮਾ ਦਾ ਘਰ ਹੈ। ਹੁਣ ਜਿਹਨੇ ਪ੍ਰਮਾਤਮਾ ਦਾ ਘਰ ਇਹਨੂੰ ਸਮਝ ਲਿਆ, ਪਰਮਾਤਮਾ ਦਾ ਘਰ ਜਾਣ ਜਾਣ ਲਿਆ, ਉਹ ਫਿਰ ਸਮਝਦਾ ਵੀ ਹਰੀ ਦੇ ਮੰਦਰ ਵਿੱਚ ਤਾਂ ਕੋਈ ਮਾੜੀ ਚੀਜ਼ ਨਹੀਂ ਲਿਜਾਣੀ ਚਾਹੀਦੀ। ਹਰੀ ਦੇ ਮੰਦਰ ਦੇ ਅੰਦਰ ਫਿਰ ਨਾ ਮਾੜਾ ਖਿਆਲ, ਨਾ ਮਾੜਾ ਨਸ਼ਾ ਤੇ ਨਾ ਮਾੜੀ ਸੋਚ, ਫਿਰ ਇਹ ਹਰੀ ਮੰਦਰ ਵਿੱਚ ਉਹ ਲੈ ਕੇ ਨਹੀਂ ਜਾਂਦਾ। ਤਿਸ ਮੈਂ ਰਾਖੀ ਜੋਤ ਅਪਾਰ, ਕਿਉਂਕਿ ਪਰਮਾਤਮਾ ਦਾ ਮੰਦਰ ਹੈ, ਪਰਮਾਤਮਾ ਦਾ ਘਰ ਹੈ ਤੇ ਬੇਅੰਤ ਪਰਮਾਤਮਾ ਨੇ ਇਸ ਵਿੱਚ ਆਪਣੀ ਜੋਤ ਟਿਕਾ ਕੇ ਰੱਖੀ ਹੋਈ ਹੈ। ਜਿੰਨੇ ਤੈਨੂੰ ਸਵਾਸ ਮਿਲੇ ਆ, ਓਨੇ ਸਮੇਂ ਵਾਸਤੇ ਇਹ ਜੋਤ ਟਿਕੀ ਹੋਈ ਹੈ। ਇੱਕ ਸਾਧਨ ਹੈ ਤੇਰੇ ਕੋਲ, ਇਹਦਾ ਲਾਹਾ ਲੈ। ਨਾਨਕ ਗੁਰਮੁਖ ਮਹਿਲ ਬੁਲਾਈਐ, ਹਰ ਮੇਲੇ ਮੇਲਣ ਹਾਰ। ਜੀਵ ਆਪਣੇ ਹਿਰਦੇ ਮਹਿਲ ਵਿੱਚ ਵਸਦੇ ਪਰਮਾਤਮਾ ਨੂੰ ਛੱਡ ਕੇ ਪਰ ਬਾਹਰ ਭਟਕਦਾ ਫਿਰਦਾ ਹੈ। ਇਸ ਕਰਕੇ ਲੁਕਾਈ ਜਿਹੜੀ ਕੁਮਲਾਈ ਹੋਈ ਹੈ, ਇਸ ਕਰਕੇ ਰੂਹਾਨੀਅਤ ਨਹੀਂ ਮਿਲਦੀ, ਇਸ ਕਰਕੇ ਚਿਹਰੇ ਤੇ ਖੜਾਓ ਨਹੀਂ ਆਉਂਦਾ, ਕਿਉਂਕਿ ਉਹ ਅੰਦਰ ਬੈਠੇ ਪਰਮਾਤਮਾ ਨੂੰ ਛੱਡ ਕੇ ਬਾਹਰ ਭਟਕਦਾ ਫਿਰਦਾ ਹੈ। ਨਾਨਕ ਗੁਰਮੁਖ ਮਹਿਲ ਬੁਲਾਈਐ, ਹਰ ਮੇਲੇ ਮੇਲਣ ਹਾਰ। ਗੁਰੂ ਰਾਹੀਂ ਹਿਰਦੇ ਮਹਿਲ ਵਿੱਚ ਮੋੜ ਕੇ ਲਿਆਉਂਦਾ ਹੈ ਤੇ ਤਦੋਂ ਫਿਰ ਮੇਲਣ ਦੇ ਸਮਰੱਥ ਪ੍ਰਭੂ ਨੂੰ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ। ਭਾਵ ਜੀਵ ਆਪਣੇ ਹਿਰਦੇ ਮਹਿਲ ਵਿੱਚ ਵਸਦੇ ਪਰਮਾਤਮਾ ਨੂੰ ਛੱਡ ਕੇ ਬਾਹਰ ਭਟਕਦਾ ਹੈ, ਪਰ ਬਾਹਰ ਭਟਕਦਾ ਜੀਵ ਗੁਰੂ ਦੇ ਰਾਹੀਂ ਹਿਰਦੇ ਮਹਿਲ ਵਿੱਚ ਮੁੜ ਕੇ ਆਉਂਦਾ ਹੈ ਤੇ ਤਦੋਂ ਮੇਲਣ ਦੇ ਸਮਰੱਥ ਪ੍ਰਭੂ ਪਰਮਾਤਮਾ ਫਿਰ ਉਹਨੂੰ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਪਾਵਨ ਪਵਿੱਤਰ ਸ਼ਬਦਾਂ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।